ਆ ਇਸ ਵੇਲੇ ਅਸੀਂ ਬੱਲੜਵਾਲ ਖੜੇ ਆ ਔਰ ਆਹ ਨਹਿਰ ਹੈ ਜਿਹੜੀ, ਸਰਦਾਰ ਜੀ ਮਾੜਾ ਸਾਈਡ ਤੇ ਹੋ, ਇਹ ਪਿੱਛੇ ਇਹਦੇ 'ਚ ਪੂਰਾ ਰਾਵੀ ਦਰਿਆ ਦਾ ਪਾਣੀ ਆਉਣ ਡਿਆ ਔਰ ਇਹ ਹੌਲੀ ਹੌਲੀ ਅੱਗੇ ਤੁਰਿਆ ਜਾਂਦਾ ਸੀ ਪਾਣੀ ਵੰਡਵਾਂ। ਬੱਲੜਵਾਲ ਕੱਲ ਆਹ ਨਹਿਰ ਜਿਹੜਾ ਆਹ ਪਿੰਡ ਆ ਲਾਗੇ ਛੰਨਾ ਬੱਲੜਵਾਲ, ਉੱਥੇ ਪਾੜ ਪੈ ਗਿਆ। ਕੋਸ਼ਿਸ਼ ਕੀਤੀ ਮਹਿਕਮੇ ਨੇ ਸਾਰੇ ਅਸੀਂ ਬੰਦ ਕਰਨ ਦੀ, ਪਰ ਉਹ ਬੰਦ ਨਹੀਂ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਚੀਫ ਸੈਕਟਰੀ ਸਾਹਿਬ, DGP Punjab, irrigation ਦੇ ਸੈਕਟਰੀ ਤੇ ਇਰੀਗੇਸ਼ਨ ਦੇ ਮਿਨਿਸਟਰ ਨੂੰ ਕਹਿਣਾ ਚਾਹੁੰਦਾ, ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਧਾਰੀਵਾਲ ਆ, ਉਹਨਾਂ ਦਾ ਜਿਹੜਾ PA Mukhtiar Singh ਹੈ, ਉਹਦਾ ਇਹ ਪਿੰਡ ਹੈ। ਦੇਖੋ, ਉਹਨੇ ਰਾਤ ਆ ਕੇ ਇਹ ਜਿਹੜੀ ਨਹਿਰ ਆ, ਆਹ ਤੋੜੀ ਆ ਪੋਕਲੇਨ ਦੇ ਨਾਲ, JCB ਦੇ ਨਾਲ। ਲੋਕ ਢਾਉਂਦੇ ਰਹੇ ਆ। ਰਾਤ ਲੜਾਈ ਹੋ ਚੱਲੀ, ਗੋਲੀ ਚੱਲ ਚੱਲੀ ਸੀ ਲੋਕਾਂ ਦੀ, ਕਿਉਂਕਿ ਦੇਖੋ ਕੁਦਰਤੀ ਆਫਤ ਆ, ਕੁਦਰਤੀ ਟੁੱਟ ਜੇ ਹੋਰ ਗੱਲ ਆ, ਪਰ JCB ਨਾਲ ਇਹ ਚੱਲਦੀ ਨਹਿਰ ਦੇ ਨਾਲੇ ਇਲਾਕੇ ਨੂੰ ਵੰਡਤਾ, ਨਾ ਉਹ ਇੱਧਰ ਆ ਸਕਦੇ ਨਾ ਉੱਧਰ ਜਾ ਸਕਦੇ ਆ। ਇਹਦੇ ਤੇ ਤੁਰੰਤ ਕਾਰਵਾਈ ਕਰੋ, ਇਹਦੇ ਤੇ ਪਰਚਾ ਕਰੋ FIR ਦਾ, ਜਿਹੜਾ PA ਹੈ ਧਾਰੀਵਾਲ ਸਾਹਿਬ ਦਾ। ਕਿਉਂਕਿ ਦੇਖੋ ਅਸੀਂ ਲੋਕ ਲੋਕਾਂ ਦੇ ਫਾਇਦੇ ਵਾਸਤੇ ਬਣੇ ਆ, ਲੋਕਾਂ ਨੂੰ ਫਾਇਦਾ ਹੋਵੇ ਸਾਡੇ ਤੋਂ। ਅਸੀਂ ਲੋਕਾਂ ਦਾ ਨੁਕਸਾਨ ਕਰਨ ਲਈ ਬਣੇ। ਹੁਣ ਦੇਖੋ ਉਹਦੇ ਨਾਲ ਇੱਕ ਪਿੰਡ ਦਾ ਨੁਕਸਾਨ ਸੀ, ਉਹ ਵੀ ਆਪਣਾ ਪਿੰਡ ਹੈ, ਪਰ ਅਸੀਂ ਉਹਨੂੰ ਕੋਸ਼ਿਸ਼ ਕਰਨ ਦੇ, ਕੇਅਰ ਕਰਦੇ। ਹੁਣ ਇੱਧਰ ਨੂੰ ਹੋਇਓ, ਆ ਵਿਖਾਇਓ ਜਰਾ ਕਿ ਇੱਧਰ ਨੂੰ ਹੋ ਕੇ। ਹੁਣ ਆਹ ਸਾਰਾ ਇਲਾਕਾ ਡੁੱਬਣਾ ਹੈ, ਇਹਦੇ ਨਾਲ ਘੱਟੋ ਘੱਟ 40-50 ਪਿੰਡਾਂ ਦੀ ਫਸਲ ਜਿਹੜੀ ਉਹ ਤਬਾਹ ਹੋਣੀ ਹੈ, ਕਿਉਂਕਿ ਨਹਿਰ ਦਾ ਪਾਣੀ ਸਿੱਧਾ ਹੁਣ ਫਸਲਾਂ ਚਲੇ ਗਿਆ, ਫਸਲਾਂ ਦੇ ਅਗਲੇ ਬੰਨੇ ਭਰਨ ਡਿਆ ਵਾ। ਆ ਨਹਿਰ ਚੱਲਦੀ ਵੇਖੋ ਕਿ ਕੀ ਹਾਲਾਤ ਨੇ ਇਹਦੇ। ਹੁਣ ਆਹ ਸਾਰੀ ਪਬਲਿਕ ਰਾਤ ਦੀ ਇੱਥੇ ਬੈਠੀ ਆ, ਇਹ ਵਿਚਾਰੇ ਆਪ ਉਧਰ ਵੀ ਵੇਖ ਲਓ, ਇੱਧਰ ਵੀ ਵੇਖ ਲਓ, ਪਬਲਿਕ ਸਾਰੀ ਖੜੀ ਆ। ਇਹਨਾਂ ਨੂੰ ਪੁੱਛ ਲਓ ਕੀ ਹਾਲਾਤ ਹੋਈ ਹੈ ਰਾਤ ਦੀ ਇਹਨਾਂ ਦੀ। ਦੱਸੋ ਜੀ, ਕੀ ਹਾਲਾਤ ਹੋਈ ਹੈ?
ਸਰ, ਅਸੀਂ ਇੱਥੇ ਆਏ ਹਾਂ, ਇਹ ਕਹੀਆਂ ਨਾਲ ਪੁੱਟਣ ਡਏ ਹਨ, ਕਹੀਆਂ ਨਾਲ ਪੁੱਟਣ ਡਏ। ਜਦੋਂ ਇਹਨਾਂ ਨੂੰ ਰੋਕਿਆ, ਅਸੀਂ ਰੋਕਿਆ ਇਹਨਾਂ ਨੂੰ, ਇਹ ਰੁਕੇ ਨਹੀਂ ਗੇ, ਰੁਕੇ ਨਹੀਂ ਗੇ। ਇਹਨਾਂ ਨੇ ਇਹਨਾਂ ਨੂੰ ਡੱਕਿਆ, ਫਿਰ ਇਹ ਸਾਡੇ ਨਾਲ ਤਾਂਹ ਠਾਂਹ ਹੋਏ। ਅਸੀਂ ਮੋਬਾਈਲ ਜੇਬ ਚੋਂ ਕੱਢਣ ਲੱਗੇ, ਇਹ ਕਹਿੰਦੇ ਮੋਬਾਈਲ ਜੇਬ 'ਚ ਪਾ ਲਓ, ਨਹੀਂ ਤੇ ਤੁਹਾਡੇ ਅਸੀਂ ਮੋਬਾਈਲ ਖੋਹ ਲੈਣੇ ਆ। ਫਿਰ ਉਸ ਤੋਂ ਬਾਅਦ ਅਸੀਂ ਭਾਜੀ ਹੁਣਾਂ ਨੂੰ ਫੋਨ ਕੀਤਾ, ਮਨਪ੍ਰੀਤ ਹੁਣਾਂ ਨੂੰ, ਤੇ ਉਹਨਾਂ ਦੇ ਡੇਰੇ ਗਏ, ਜਾ ਕੇ ਉਹਨਾਂ ਨੂੰ ਉਠਾ ਕੇ ਲਿਆਂਦਾ ਤੇ ਉਹਨਾਂ ਨੂੰ ਇਹਨਾਂ ਗਲੱਤੇ ਮਾਰੇ। ਉਹ ਨਾਲ ਆਏ ਸਾਡੇ, ਉਹਨਾਂ ਨੂੰ ਇਹਨਾਂ ਗਲੱਤੇ ਮਾਰੇ ਆ ਤੇ ਉਹ ਵੀ ਚਲੇ ਗਏ ਆ। ਬਾਅਦ ਚ JCB ਰਾਹ 'ਚ ਇਹਨਾਂ ਲਿਆਂਦੀ, ਰਾਹ 'ਚ JCB ਖਿਲਾਰੀ ਵੀ ਤੁਸੀਂ ਖਿਲਾਰੋ, ਇਹਨਾਂ ਨਹੀਂ, JCB ਬੰਦ ਕਰਕੇ ਇਹਨਾਂ ਨੇ ਸ਼ੀਸ਼ੇ ਤੇ ਇਹਨਾਂ ਨੇ ਲਿਆ ਕੇ ਤੋੜ ਕੇ ਨਹਿਰ, ਫਿਰ JCB ਖੜੀ ਇਹਨਾਂ ਨੇ।
ਮੇਰਾ ਮਕਸਦ ਕਹਿਣ ਦਾ ਆ ਕਿ ਮੁੱਖ ਮੰਤਰੀ ਸਾਹਿਬ, ਆਹ ਹਾਲਾਤ ਥੱਲੇ ਤੁਹਾਡੇ ਲੋਕ ਇਹ ਜਿਹੜੇ ਮਤਲਬ ਥੱਲੇ ਬੈਠੇ ਨੇ। ਹੁਣ ਵੇਖੋ, ਆਹ ਨਹਿਰ ਪੂਰੀ ਪਿੱਛੋਂ ਭਰੀ ਆਉਣ ਡਈ ਆ। ਇਹ ਪੂਰੀ ਨਹਿਰ ਜਿਹੜੀ ਆ, ਲਾਗੇ ਨੇ 20 ਪਿੰਡ ਡੁੱਬਣੇ ਆ ਤੁਹਾਡੇ ਹੁਣ। ਇਹਦੇ ਤੇ ਕਿਤੇ ਪਰਚਾ ਕਰੋ, ਤੁਰੰਤ ਪ੍ਰਸ਼ਾਸਨ ਹਰਕਤ ਚ ਆਵੇ। ਸਿਰਫ ਇਹਦੇ JE ਆ ਜਿਹੜਾ ਇਰੀਗੇਸ਼ਨ ਵਾਲਾ, ਕੋਈ ਪ੍ਰਸ਼ਾਸਨ ਰਾਤ ਦਾ ਨਹੀਂ ਆਇਆ, ਕਿਉਂਕਿ ਪਾੜ ਪਾਇਆ ਧਾਰੀਵਾਲ ਸਾਹਿਬ ਦੀ ਮਰਜ਼ੀ ਦੇ ਨਾਲ, ਜਿਹੜਾ ਉਹਦਾ PA ਉਹਦੀ ਮਰਜ਼ੀ ਦੇ ਨਾਲ।
ਸੋ ਜੇ ਧਾਲੀਵਾਲ ਸਾਹਿਬ ਨੇ ਮਰਜ਼ੀ ਨਾਲ ਨਹੀਂ ਪਾਇਆ, ਧਾਲੀਵਾਲ ਸਾਹਿਬ ਨੂੰ ਸਵੇਰ ਦਾ ਇੱਥੇ ਆਉਣਾ ਚਾਹੀਦਾ ਸੀ, ਆ ਕੇ ਉਹਨੂੰ ਸਜ਼ਾ ਦਿੰਦੇ, ਉੱਤੇ ਪਰਚਾ ਕਰਾਉਂਦੇ ਆਪ। ਅਸੀਂ ਗਲਤ ਕੰਮ ਕਰਨ ਨੂੰ ਪੀਏ ਉਹਨਾਂ ਰੱਖੇ ਆ ਵੀ ਲੋਕਾਂ ਦਾ ਲਹੂ ਚੂਸਣੇ। ਉਧਰੋਂ ਹਫਤਾ ਹੀ ਹੈ, ਸਾਰਾ ਪੰਜਾਬ ਜਿਹੜਾ ਆ ਉਹ ਮਦਦ ਕਰਨ ਤੇ ਤੁਰਿਆ, ਇਹਨਾਂ ਦਾ ਪੀਏ ਜਿਹੜਾ ਲੋਕ ਡੋਬਣ ਤੇ ਤੁਰਿਆ। ਸੋ ਤੁਰੰਤ ਉਹਦੇ ਤੇ ਪਰਚਾ ਕੀਤਾ ਜਾਵੇ, ਨਹੀਂ ਤੇ ਅਸੀਂ ਘਿਰਾਓ ਕਰਾਂਗੇ। ਭਾਵੇਂ ਆ ਐਜੀਟੇਸ਼ਨ ਤੁਹਾਡਾ ਮਨ ਨਹੀਂ ਕਰਦਾ ਇਸ ਵੇਲੇ, ਅਸੀਂ ਤਾਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਪਰ ਹਾਲਾਤ ਵੇਖੋ ਕੀ ਕੀਤਾ ਉਹਨੇ ਇਸ ਕੰਮ ਦਾ। ਤੁਰੰਤ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ ਡੀਜੀਪੀ ਸਾਹਿਬ। ਜੇ ਕਾਰਵਾਈ ਨਾ ਹੋਈ ਤੇ ਅਸੀਂ ਤੁਹਾਡਾ ਘਿਰਾਓ ਕਰਾਂਗੇ ਇਸ ਗੱਲ ਤੇ।